ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ ਲੰਡਨ ਦੀਆਂ ਰੌਣਕਾਂ। ਹਰ ਕੋਈ ਬੰਦਾ ਚਾਹੁੰਦਾ ਇੰਗਲੈਂਡ ਆ ਕੇ ਲੰਡਨ ਦੇਖਣਾ। ਬਾਕੀ ਦੋਸਤੋ, ਗੱਲ ਹੈਗੀ ਹੈ, ਕਈ ਲੋਕ ਇਹ ਸੋਚਦੇ ਵੇ ਵੀ ਇੰਡੀਆ ਤੋਂ ਬਾਹਰ ਜਿਹੜੇ ਮੁਲਕ ਹੈਗੇ ਨਾ, ਉਹਨਾਂ ਦਾ ਇਲਾਜ ਬਹੁਤ ਵਧੀਆ ਹੈਗਾ, ਉੱਥੇ ਡਾਕਟਰੀ ਅੱਛੀ ਹੈ। ਸਾਡੇ ਲੋਕਾਂ ਨੂੰ ਨਾ ਇੰਡੀਆ 'ਚ ਵਿਸ਼ਵਾਸ ਘੱਟ ਹੁੰਦਾ, ਹਾਲਾਂਕਿ ਇੰਡੀਆ ਦੀ ਡਾਕਟਰੀ ਬੜੀ ਟੌਪ 'ਚ ਹੈਗੀ ਹੈ। ਬਾਕੀ ਪਿਛਲੇ ਸਾਲ ਦੀ ਗੱਲ ਹੈ ਜੀ, ਮੇਰਾ ਨਾ ਦੰਦ ਦਰਦ ਹੋਣ ਲੱਗ ਪਿਆ ਅਤੇ ਬੜੀ ਟਰਾਈ ਮਾਰੀ, ਕਦੀ ਗਰਾਰੇ ਕੀਤੇ, ਕਦੀ ਲੌਂਗ ਰੱਖਿਆ, ਕਦੀ ਕੁਛ ਕੀਤਾ, ਕੁਛ ਕੀਤਾ, ਲੇਕਿਨ ਫਰਕ ਨਹੀਂ ਪਿਆ। ਫਿਰ ਮੈਂ ਕਿਹਾ ਚਲੋ ਜੀ ਡਾਕਟਰ ਨੂੰ ਦਿਖਾ ਹੀ ਦਿੰਦੇ ਹਾਂ। ਡਾਕਟਰ ਕੋਲ ਚਲਾ ਗਿਆ। ਮੈਂ ਕਿਹਾ ਜੀ ਇਸ ਤਰ੍ਹਾਂ ਮੇਰੇ ਦੰਦ 'ਚ ਬੜੀ ਪੇਨ ਹੋ ਰਹੀ ਹੈ। ਕਹਿੰਦੇ ਜੀ ਤੁਹਾਨੂੰ ਸਭ ਤੋਂ ਪਹਿਲਾਂ ਇੱਥੇ ਰਜਿਸਟਰਡ ਹੋਣਾ ਪਏਗਾ ਸਾਡੇ ਕੋਲ, ਕਿਉਂਕਿ ਇੱਥੇ ਡਾਕਟਰੀ ਜਿਹੜਾ ਇਲਾਜ ਹੈਗਾ ਨਾ ਦੰਦਾਂ ਦਾ ਪ੍ਰਾਈਵੇਟ ਹੈਗਾ। ਕਹਿੰਦਾ ਤੁਹਾਨੂੰ ਰਜਿਸਟਰਡ ਹੋਣਾ ਪਏਗਾ। ਮੈਂ ਕਿਹਾ ਜੀ ਰਜਿਸਟਰ ਹੋ ਜਾਂਦੇ ਹਾਂ। ਕਹਿੰਦਾ ਜੀ ਉਹਦੀ ਫੀਸ ਹੈਗੀ ਜੀ ਪੰਜਾਹ ਪਾਉਂਡ। ਮੈਂ ਕਿਹਾ ਦੇਣੇ ਪੈਣੇ ਵੇ। ਮੈਂ ਕਿਹਾ ਚਲੋ ਜੀ ਪੰਜਾਹ ਪਾਉਂਡ ਤੁਹਾਨੂੰ ਦੇ ਦਿੰਦੇ ਹਾਂ। ਅਤੇ ਕਹਿੰਦਾ ਸੌ ਪਾਉਂਡ ਮੇਰੀ ਹੈਗੀ ਜੀ ਫੀਸ, ਤੁਹਾਡਾ ਐਕਸਰੇ ਲੈਣਾ ਹੈਗਾ ਚੈੱਕ ਕਰਨ ਦੀ, ਕੀ ਨੁਕਸ ਹੈਗਾ, ਉਸ ਤੋਂ ਬਾਅਦ ਮੈਂ ਦੱਸਾਂਗਾ ਵੀ ਤੁਹਾਡੇ ਦੰਦ ਦਾ ਕੀ ਕਰਨਾ। ਮਜਬੂਰੀ ਸੀ ਜੀ, ਬਹੁਤ ਦਰਦ ਹੋ ਰਹੀ ਸੀ ਅਤੇ ਮੈਂ ਕਿਹਾ ਚਲੋ ਜੀ ਸੌ ਪਾਉਂਡ ਵੀ ਦੇ ਦਿੰਦੇ ਹਾਂ। ਸੌ ਪਾਉਂਡ ਦੇ ਦਿੱਤਾ ਜੀ। ਲਓ ਜੀ, ਉੱਥੇ ਉਹ ਕੁੜੀਆਂ ਵਿਚਾਰੀਆਂ ਕੰਮ ਕਰਦੀਆਂ, ਉਹਨਾਂ ਐਕਸਰੇ ਲਿਆ ਅਤੇ ਡਾਕਟਰ ਨੂੰ ਦਿਖਾਇਆ। ਐਕਸਰੇ ਵੇਖ ਕੇ ਡਾਕਟਰ ਕਹਿੰਦਾ ਜੀ ਤੁਹਾਡਾ ਦੰਦ ਅੰਦਰੋਂ ਖਰਾਬ ਹੋ ਚੁੱਕਾ ਹੈ, ਇਹ ਦੰਦ ਕੱਢਣਾ ਪੈਣਾ ਹੈਗਾ। ਮੈਂ ਕਿਹਾ ਕੋਈ ਛੋਟਾ ਮੋਟਾ ਇਲਾਜ ਵੇਖ ਲਓ। ਕਹਿੰਦਾ ਨਹੀਂ, ਕੱਢਣਾ ਹੀ ਪੈਣਾ ਹੈਗਾ, ਨਹੀਂ ਤਾਂ ਦੂਜੇ ਦੰਦ ਵੀ ਨਾਲ ਖਰਾਬ ਕਰ ਦੇਗਾ। ਮੈਂ ਕਿਹਾ ਜੀ ਕੱਢ ਦਿਓ। ਕਹਿੰਦਾ ਜੀ ਇਹਦਾ ਤੁਹਾਡੇ ਕੋਲ ਲੱਗੇਗਾ ਜੀ ਤਿੰਨ ਸੌ ਪਾਉਂਡ ਦੰਦ ਕੱਢਣ ਦਾ ਵੀ। ਮੈਂ ਕਿਹਾ ਚੰਗੀ ਮੁਸੀਬਤ ਪਾ ਲਈ ਦੰਦ ਦੀ। ਉਹ ਸਾਰੇ ਖਰਚੇ ਖੁਰਚੇ ਪਾ ਕੇ ਉਹਨੇ ਜੀ ਪੰਜ ਸੌ ਦਾ ਬਿੱਲ ਬਣਾ ਦਿੱਤਾ ਜੀ, ਪੰਜ ਸੌ ਪਾਉਂਡ ਦਾ। ਹੁਣ ਪੰਜ ਸੌ ਪਾਉਂਡ ਬਣ ਗਿਆ ਇੰਡੀਆ ਦਾ ਕਰੀਬ ਕਰੀਬ ਪੰਜਾਹ ਹਜ਼ਾਰ ਰੁਪਇਆ ਇੱਕ ਦੰਦ ਕਢਾਉਣ ਦਾ। ਅਤੇ ਮੈਂ ਕਿਹਾ ਜੇ ਕਿਤੇ ਪੰਜਾਹ ਹਜ਼ਾਰ ਰੁਪਇਆ ਮੈਂ ਇੰਡੀਆ 'ਚ ਦਿੱਤਾ ਹੁੰਦਾ ਨਾ ਕਿਸੇ ਡਾਕਟਰ ਨੂੰ, ਤਾਂ ਉਹਨੇ ਸਾਰੀ ਗਲੀ ਦੇ ਦੰਦ ਕੱਢ ਦੇਣੇ ਸੀ, ਯਾਨੀ ਕਿ ਸਾਰੇ ਮੁਹੱਲੇ ਦੰਦ ਕੱਢ ਦੇਣੇ ਸੀ। ਇੰਡੀਆ 'ਤੇ ਦੰਦਾਂ ਦਾ ਇਲਾਜ ਬਹੁਤ ਸਸਤਾ ਹੈ। ਉਹ ਦੋ ਤਿੰਨ ਸੌ ਰੁਪਇਆ ਲੈਂਦੇ ਵੀ ਦੰਦਾਂ ਦੀ ਸਫਾਈ ਕਰ ਦਿੰਦੇ ਵੇ। ਜੇ ਕੋਈ ਪੰਜ ਚਾਰ ਸੌ ਰੁਪਇਆ ਦੇ ਦਿਓ, ਉਹਨਾਂ ਕੱਢ ਵੀ ਦੇਣਾ ਹੈਗਾ। ਅਤੇ ਜੇ ਤੁਹਾਡੇ ਕੋਲ ਵਾਕਫ ਡਾਕਟਰ ਤਾਂ ਫਿਰ ਤਾਂ ਗੱਲ ਹੀ ਕੋਈ ਨਹੀਂ। ਤੁਹਾਨੂੰ ਪਤਾ ਇੰਡੀਆ 'ਚ ਵਾਕਫੀ ਚੱਲਦੀ ਹੈ। ਇਸ ਕਰਕੇ ਦੋਸਤੋ, ਇਹ ਨਾ ਸੋਚਣਾ ਕਿ ਇੰਗਲੈਂਡ ਆ ਕੇ ਤੁਸੀਂ ਦੰਦਾਂ ਦਾ ਇਲਾਜ ਕਰਾ ਲਓਗੇ। ਇੱਥੋਂ ਲੋਕ ਨਾ ਟਿਕਟ ਲੈ ਕੇ ਨਾ ਇੰਡੀਆ ਦੀ ਅਤੇ ਦੰਦਾਂ ਦਾ ਇਲਾਜ ਕਰਾਉਣ ਜਾਂਦੇ ਵੇ, ਉਹਨਾਂ ਦੀ ਟਿਕਟ ਵਿੱਚੋਂ ਨਿਕਲ ਆਉਂਦੀ ਹੈ, ਸਫਾਈ ਵੀ ਹੋ ਜਾਂਦੀ ਹੈ, ਦੰਦਾਂ ਦਾ ਨੁਕਸ ਵੀ ਠੀਕ ਹੋ ਜਾਂਦਾ। ਜਿਹਨੇ ਕੋਈ ਦਾੜ੍ਹ ਕਢਾਉਣੀ ਹੈ, ਦੰਦ ਕਢਾਉਣਾ, ਉਹ ਵੀ ਕਢਾ ਕੇ ਆ ਜਾਂਦਾ। ਯੂਕੇ 'ਚ ਅਗਰ ਤੁਸੀਂ ਸੋਚਦੇ ਨਾ ਕਮਾਈ ਬੜੀ ਹੈ, ਇੱਕ ਪਾਉਂਡ ਦੇ ਸਤਾਸੀ ਬਣਦੇ ਜਾਂ ਛਿਆਸੀ ਬਣਦੇ ਵੇ। ਅਤੇ ਦੋਸਤੋ, ਜਿਸ ਤਰ੍ਹਾਂ ਤੁਸੀਂ ਕਮਾਈ ਕਰਨੀ ਨਾ, ਉਸ ਤਰ੍ਹਾਂ ਇੱਥੇ ਖਰਚੇ ਵੀ ਪੈਂਦੇ ਹੈਗੇ ਜੀ। ਇਹ ਵੀ ਖਾਸ ਖਿਆਲ ਰੱਖਣਾ। ਲੋਕ ਖਰਚੇ ਨਹੀਂ ਦੱਸਦੇ, ਲੋਕ ਕਮਾਈ ਦੱਸਦੇ ਵੇ। ਓਏ ਆ ਜਾ, ਆ ਜਾ, ਤੂੰ ਵੀ ਆ ਜਾ, ਬੜੀ ਕਮਾਈ ਉਹ ਪਾਉਂਡ ਬਣ ਗਏ ਤੇਰੇ, ਸੌ ਪਾਉਂਡ ਹੀ ਬਣਾਇਆ ਅਤੇ ਤੂੰ ਦਸ ਹਜ਼ਾਰ ਰੁਪਏ ਰੋਜ਼ ਦਾ ਕਮਾਉਣਾ।
ਢਾਈ ਤਿੰਨ ਲੱਖ ਰੁਪਏ ਮਹੀਨੇ ਦਾ। ਜਦੋਂ ਖਰਚੇ ਕੱਢੀਦੇ ਨਾ, ਫਿਰ ਦੋਸਤੋ ਪਤਾ ਲੱਗਦਾ ਜੀ। ਇਹ ਬਿਲਕੁਲ ਸਹੀ ਗੱਲ ਜੀ, ਝੂਠ ਨਾ ਸਮਝਣਾ। Thank you very much ਤੁਹਾਡਾ ਸਭ ਦਾ।